ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਜਗ ਔਰ ਨ ਯਾਹੇ ਮਹਾਤਮ ਮੈਂ, ਅਵਤਾਰ ਉਜਾਗਰਿਆ ਨ ਕੀਓ। ਤਿਨ ਕੇ ਦੁਖ ਕੋਟਿਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪੱਧਤ ਤੇ ਮਤ ਚੂਕੈ ਰੇ ਮਨ, ਭੇਦ ਬਿਭੇਦ ਨਾ ਜਾਨ ਬੀਓ। ਪ੍ਰਤਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾਤਾਰ ਸਤਿਗੁਰੂ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤ ਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਨਾਲ ਸਾਂਝ ਪਾ ਕੇ ਆਪਾਂ ਸਾਰੇ ਹੀ ਆਪਣੇ ਜੀਵਨ ਨੂੰ ਸਵਾਰਨ ਦਾ, ਸੋਹਣਾ ਸੁਚੱਜਾ ਜੀਵਨ ਬਣਾਉਣ ਦਾ ਯਤਨ ਉਪਰਾਲਾ ਕਰ ਰਹੇ ਹਾਂ। ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਬੈਠਣ ਦਾ, ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੀ ਵਿਚਾਰ ਕਰਨ ਦਾ ਇਹ ਸੁਭਾਗ ਸਮਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਰਕੇ, ਉਦਮ ਬਲ ਬਖਸ਼ਿਸ਼ ਕਰਕੇ ਸਾਨੂੰ ਨਿਵਾਜਿਆ ਹੈ। ਅਸੀਂ ਬਹੁਤ ਹੀ ਮਹਾਨ ਇਤਿਹਾਸਕ ਦਿਨ ਨੂੰ ਅੱਜ ਯਾਦ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਇਕੱਤਰ ਹੋਏ ਹਾਂ। ਉਹ ਮਹਾਨ ਇਤਿਹਾਸਕ ਘਟਨਾ ਹੈ, ਮਹਾਨ ਇਤਿਹਾਸ ਦਾ ਦਿਹਾੜਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦਾ ਦਿਹਾੜਾ, ਸ਼ਹੀਦੀ ਦੀ ਘਟਨਾ। ਆਓ, ਜਿੱਥੇ ਆਪ ਜੀ ਨੇ ਮੇਰੇ ਤੋਂ ਪਹਿਲਾਂ ਗੁਰਬਾਣੀ ਦੇ ਕੀਰਤਨ, ਗੁਰਬਾਣੀ ਦੇ ਪਾਠ, ਬਾਣੀ ਦੀਆਂ ਵਿਚਾਰਾਂ ਸਤਿਕਾਰਯੋਗ ਭਾਈ ਸਾਹਿਬ ਜੀ ਪਾਸੋਂ ਸੁਣੀਆਂ ਹਨ। ਕੁਝ ਸਮਾਂ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ, ਸ਼ਹੀਦਾਂ ਦੇ ਸਿਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਜੀਵਨ ਬਾਬਤ ਕੁਝ ਵਿਚਾਰਾਂ ਆਪਸ ਵਿੱਚ ਸਾਂਝੀਆਂ ਕਰਨ ਦਾ ਯਤਨ ਕਰੀਏ। ਮੁੱਢਲੀ ਬੇਨਤੀ ਇਹ ਹੈ, ਜਿੱਥੋਂ ਤੱਕ ਵੀ ਆਵਾਜ਼ ਗੁਰਦੁਆਰਾ ਸਾਹਿਬ ਤੋਂ ਪਹੁੰਚ ਰਹੀ ਹੈ, ਬੜੀ ਸਨਿਮਰ, ਬੜੇ ਪਿਆਰ ਸਹਿਤ ਅਦਬ ਨਾਲ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਨੂੰ ਕੁਝ ਸਮੇਂ ਲਈ ਆਪਾਂ ਸੰਕੋਚਣ ਦਾ ਯਤਨ ਕਰੀਏ।
ਕਿਸੇ ਦਾ ਨਿੱਜੀ ਸਮਾਗਮ ਹੋਵੇ ਤੇ ਆਪਾਂ ਇਹ ਸੋਚ ਰੱਖਦੇ ਹਾਂ ਵੀ ਜੇ ਮੈਂ ਲੇਟ ਹੋ ਗਿਆ ਤਾਂ ਉਸ ਪਰਿਵਾਰ ਵਾਲਾ, ਪਰਿਵਾਰ ਦੇ ਮੈਂਬਰ ਮੈਨੂੰ ਕੀ ਕਹਿਣਗੇ ਵੀ ਇਹ ਇੰਨਾ ਲਾਪਰਵਾਹ ਹੈ, ਅਸੀਂ ਇਸ ਨੂੰ ਕਿਹਾ ਸੀ ਵੀ ਵੇਲੇ ਸਿਰ ਪਹੁੰਚੀਂ ਤੇ ਪਹੁੰਚਿਆ ਨਹੀਂ। ਜਾਂ ਆਪਾਂ ਜਾਈਏ ਹੀ ਨਾ ਤਾਂ ਵੀ ਮਨ ਵਿੱਚ ਤੌਖਲਾ ਰਹਿੰਦਾ ਵੀ ਉਚੇਚਾ ਸੱਦਾ ਅਗਲੇ ਨੇ ਭੇਜਿਆ, ਆਪਣੇ ਕੋਲੋਂ ਜਾਇਆ ਨਹੀਂ ਗਿਆ, ਕੰਮ ਵਿੱਚ ਰੁੱਝੇ ਰਹੇ, ਜੇ 2 ਮਿੰਟ ਜਾ ਆਉਂਦੇ ਤਾਂ ਚਲੋ ਅਗਲੇ ਦਾ ਗੁੱਸਾ ਠੰਡਾ ਹੋ ਜਾਂਦਾ। ਸਤਿਗੁਰੂ ਦੇ ਪਿਆਰ ਵਾਲਿਓ, ਕੋਈ ਨਿੱਜੀ ਸੱਦਾ ਸਾਨੂੰ ਪਹੁੰਚੇ, ਆਪਾਂ ਉਚੇਚੇ ਤੌਰ ਤੇ ਪੁੱਜਦੇ ਹਾਂ, ਆਪਣੇ ਕੰਮਾਂ ਨੂੰ ਸੰਕੋਚਦੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਸਹਿਜ ਪਾਠ ਦੀ ਸਮਾਪਤੀ ਹੋਈ ਹੈ। ਅੱਜ ਦਾ ਇਹ ਵਿਸ਼ੇਸ਼ ਦੀਵਾਨ ਸਮਾਗਮ ਰੱਖਿਆ ਗਿਆ ਹੈ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਯਤਨ ਕੀਤਾ ਗਿਆ ਹੈ, ਉਪਰਾਲਾ ਕੀਤਾ ਗਿਆ ਹੈ। ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਕੰਮਾਂ ਨੂੰ ਕੁਝ ਸਮੇਂ ਲਈ ਸੰਕੋਚ ਲਈਏ ਤਾਂ ਕਿ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਜੀ ਦੇ ਪਾਵਨ ਜੀਵਨ ਤੇ ਮਹਾਰਾਜ ਦੀ ਪਾਵਨ ਬਾਣੀ ਬਾਰੇ ਕੁਝ ਆਪਸ ਵਿੱਚ ਵਿਚਾਰਾਂ ਸਾਂਝੀਆਂ ਕਰ ਸਕੀਏ। ਸਤਿਗੁਰਾਂ ਦਾ ਆਪਾਂ ਸ਼ਹਾਦਤ ਦਿਨ ਮਨਾ ਰਹੇ ਹਾਂ। ਤੇ ਨਾਲੇ ਵੀ ਬੇਨਤੀ ਹੈ, ਬਾਹਰ ਜਿੰਨੀ ਕੁ ਵੀ ਸੰਗਤ ਮੇਰੇ ਵੀਰ ਖੜੇ ਹੋਣ, ਉਹ ਵੀ ਗੁਰਦੁਆਰਾ ਸਾਹਿਬ ਵਿੱਚ ਬੈਠਣ ਦੀ ਕਿਰਪਾਲਤਾ ਕਰਨ। ਆਓ ਕੁਝ ਸਮੇਂ ਲਈ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜੀਏ। ਗੁਰਮਤਿ ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੀ ਸੰਗਤ ਕਲਗੀਧਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਜਿਸ ਵੇਲੇ ਆਪਾਂ ਨਾਮ ਲੈਂਦੇ ਹਾਂ ਗੁਰੂ ਪਿਆਰ ਵਾਲਿਓ, ਆਪਾਂ ਉਹਨਾਂ ਦੇ ਨਾਲ ਇੱਕ ਸ਼ਬਦ ਵਰਤਦੇ ਹਾਂ, ਸ਼ਹੀਦਾਂ ਦੇ ਸਿਰ ਤਾਜ। ਸਿਰ ਤਾਜ ਦਾ ਮਤਲਬ ਹੁੰਦਾ ਹੈ ਜਿਹੜੇ ਮੁੱਢਲੇ ਵੱਡੇ ਸ਼ਹੀਦ ਹੋਣ, ਉਹਨਾਂ ਨੂੰ ਆਪਾਂ ਮਾਣ ਨਾਲ ਸਿਰਤਾਜ ਕਹਿੰਦੇ ਹਾਂ। ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹਾਦਤ ਦੇ ਰਾਹ ਤੇ ਤੁਰਨ ਵਾਲਿਆਂ ਦੇ ਮਾਲਕ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਸ਼੍ਰੋਮਣੀ ਸ਼ਹੀਦ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਆਜ਼ਮ ਨੇ, ਵੱਡੇ ਸ਼ਹੀਦ ਨੇ। ਕਿਉਂ ਭਲਾ? ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਹੋਈ ਮਈ ਮਹੀਨੇ ਵਿੱਚ 1606 ਈਸਵੀ ਦੇ ਵਿੱਚ ਲਾਹੌਰ ਦੇ ਵਿੱਚ ਚੰਦੂ ਦੀ ਹਵੇਲੀ ਵਿੱਚ ਮਹਾਰਾਜ ਨੂੰ ਬੜੇ ਘਣੇ ਬੜੇ ਜ਼ਾਲਮਾਨਾ ਢੰਗ ਦੇ ਨਾਲ ਪਾਤਸ਼ਾਹ ਦੇ ਸਰੀਰ ਨੂੰ ਕਸ਼ਟ ਦਿੱਤੇ ਗਏ। ਆਪ ਇਸ ਗੱਲ ਤੋਂ ਜਾਣਕਾਰ ਹੋ।
ਮਹਾਰਾਜ ਨੂੰ ਸਭ ਤੋਂ ਪਹਿਲਾਂ ਤੱਤੀ ਤਵੀ ਤੇ ਬਿਠਾਇਆ ਗਿਆ ਹੈ, ਸੀਸ ਵਿੱਚ ਗਰਮ ਰੇਤ ਪਾਈ ਗਈ ਹੈ, ਹਜ਼ੂਰ ਨੂੰ ਉਬਲਦੀ ਦੇਗ ਵਿੱਚ ਬਿਠਾਇਆ ਗਿਆ ਤੇ ਫਿਰ ਪਾਤਸ਼ਾਹ ਨੂੰ ਰਾਵੀ ਦਰਿਆ ਦੀ ਭੇਟਾ ਕਰ ਦਿੱਤਾ ਗਿਆ। ਇਹ ਬੜੀ ਵੱਡੀ ਮਹਾਨ ਘਟਨਾ ਸੀ। ਮੈਂ ਜੋ ਬੇਨਤੀ ਕਰ ਰਿਹਾ ਉਹ ਇਹ ਹੈ ਵੀ 1606 ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਹੋਈ। ਹੁਣ 1606 ਤੋਂ ਆਪਾਂ ਪਛਾਣ ਨੂੰ ਤੁਰਨਾ ਸ਼ੁਰੂ ਕਰ ਦਈਏ, ਅੱਗੇ ਨੂੰ ਨਹੀਂ, 1606 ਤੋਂ ਪਛਾਣ ਨੂੰ ਇਤਿਹਾਸ ਵਿੱਚ ਤੁਰਨਾ ਸ਼ੁਰੂ ਕਰ ਦਈਏ। ਤੁਹਾਨੂੰ 1606 ਤੋਂ ਪਹਿਲਾਂ ਭਾਰਤ ਦੇ ਸਾਰੇ ਇਤਿਹਾਸ ਵਿੱਚ ਸ਼ਹੀਦ ਸ਼ਬਦ ਦੀ ਵਰਤੋਂ ਨਹੀਂ ਮਿਲੇਗੀ, ਸ਼ਹੀਦ ਲਫ਼ਜ਼ ਹੀ ਨਹੀਂ ਮਿਲੇਗਾ। ਸ਼ਹੀਦ ਸ਼ਬਦ ਸਭ ਤੋਂ ਪਹਿਲਾਂ 1606 ਈਸਵੀ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣਾ ਖੂਨ ਡੋਲ ਕੇ ਇਥੋਂ ਦੀ ਸੱਭਿਅਤਾ, ਇਥੋਂ ਦੀ ਸੰਸਕ੍ਰਿਤੀ, ਇਥੋਂ ਦੇ ਇਤਿਹਾਸ ਵਿੱਚ ਲੈ ਕੇ ਆਂਦਾ। ਇਹ ਵਜ੍ਹਾ ਹੈ। ਇਹ ਸ਼ਬਦ ਐਵੇਂ ਗੁਰੂ ਅਰਜਨ ਸਾਹਿਬ ਜੀ ਦੇ ਨਾਮ ਨਾਲ ਨਹੀਂ ਜੁੜਿਆ ਹੋਇਆ, ਸ਼ਹੀਦਾਂ ਦੇ ਸਰਤਾਜ। ਇਹਦੇ ਪਿੱਛੇ ਬੜਾ ਵੱਡਾ ਪਿਛੋਕੜ ਹੈ, ਇਤਿਹਾਸ ਦਾ ਬੜਾ ਵੱਡਾ ਪਿਛੋਕੜ ਹੈ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਪਹਿਲਾਂ ਕਿਸੇ ਨੇ ਇਹੋ ਜਿਹੀ ਸ਼ਹਾਦਤ ਭਾਰਤ ਦੇ ਇਤਿਹਾਸ ਵਿੱਚ ਦਿੱਤੀ ਹੀ ਨਹੀਂ। ਉਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੇ ਮੁੱਢਲੇ ਰੂਪ ਵਿੱਚ ਸਭ ਤੋਂ ਪਹਿਲਾਂ ਐਸੀ ਸ਼ਹਾਦਤ ਦੁਨੀਆ ਦੇ ਅੰਦਰ, ਇਤਿਹਾਸ ਦੇ ਅੰਦਰ, ਏਸ਼ੀਆ ਦੇ ਖਿੱਤੇ ਵਿੱਚ, ਖਾਸ ਤੌਰ ਤੇ ਭਾਰਤ ਦੇ ਇਤਿਹਾਸ ਵਿੱਚ ਦਿੱਤੀ ਹੈ। ਇਸ ਕਰਕੇ ਆਪਾਂ ਬੜੇ ਮਾਣ ਨਾਲ, ਬੜੇ ਸਤਿਕਾਰ ਨਾਲ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦਾਂ ਦੇ ਸਿਰਤਾਜ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦਾ ਮਾਣ ਕਰਦੇ ਹਾਂ। ਸਤਿਗੁਰੂ ਦੇ ਪਿਆਰ ਵਾਲਿਓ, ਸ਼ਹੀਦ ਦਾ ਜੀਵਨ ਬੜਾ ਉਚੇਰਾ ਹੁੰਦਾ ਹੈ। ਦੋ ਤਰ੍ਹਾਂ ਦੇ ਸ਼ਹੀਦ ਹੋ ਸਕਦੇ ਨੇ। ਸ਼ਹੀਦ ਜ਼ਿੰਦਾ ਵੀ ਹੋ ਸਕਦਾ ਹੈ, ਜਿਉਂਦਾ ਜਾਗਦਾ ਜੀਵਨ ਵੀ ਸ਼ਹੀਦ ਹੋ ਸਕਦਾ ਹੈ। ਸ਼ਹੀਦ ਦਾ ਅਰਥ ਹੈ ਗਵਾਹੀ ਦੇਣ ਵਾਲਾ। ਸ਼ਹੀਦ ਦਾ ਅਰਥ ਹੈ ਜਿਹੜਾ ਦੁਨੀਆ ਦੇ ਅੰਦਰ, ਦੁਨੀਆ ਦੇ ਅੰਧਕਾਰ ਦੇ ਵਿੱਚ, ਜਿੱਥੇ ਸਾਰੇ ਪਾਸੇ ਝੂਠ ਦਾ ਪਸਾਰਾ ਹੋਵੇ, ਪਾਪ ਦਾ ਬੋਲਬਾਲਾ ਹੋਵੇ, ਧੱਕਾ, ਜ਼ੁਲਮ, ਬੇਇਨਸਾਫੀ, ਹਰ ਪਾਸੇ ਜ਼ੁਲਮ ਦੀ ਕਾਂਗਿਆਰੀ ਹੋਵੇ, ਹਰ ਪਾਸੇ ਮੈਂ ਮੇਰੀ ਦਾ ਪ੍ਰਭਾਵ ਹੋਵੇ, ਦੁਨੀਆ ਲਾਲਚ ਤੇ ਸਵਾਰਥ ਦੇ ਵਸ ਆਪਣਾ ਧਰਮ ਤੇ ਈਮਾਨ ਵੇਚ ਰਹੀ ਹੋਵੇ, ਧਰਮ ਦਾ ਸ਼ਰਮ ਦਾ ਡੇਰਾ ਉੱਠ ਗਿਆ ਹੋਵੇ, ਹਰ ਪਾਸੇ ਆਪਾ ਧਾਪੀ ਹੋਵੇ, ਇਹੋ ਜਿਹੇ ਮਾਹੌਲ ਦੇ ਵਿੱਚ ਸਤਿਗੁਰੂ ਦੇ ਪਿਆਰ ਵਾਲਿਓ ਕੋਈ ਸੱਚ ਦੀ ਗਵਾਹੀ ਦੇਣ ਵਾਲਾ ਹੋਵੇ, ਇਹੋ ਜਿਹੇ ਹਨੇਰੇ ਦੇ ਵਿੱਚ ਕੋਈ ਸੱਚ ਦਾ ਦੀਵਾ ਬਾਲਣ ਵਾਲਾ ਹੋਵੇ, ਜ਼ੁਲਮ ਤੇ ਅਨਿਆਂ ਤੇ ਬੇਇਨਸਾਫੀ ਦੇ ਇਹੋ ਜਿਹੇ ਸਮੇਂ ਦੇ ਵਿੱਚ ਜਿੱਥੇ ਹਰ ਪਾਸੇ ਵਹਿਮ ਹੈ, ਹਰ ਪਾਸੇ ਭਰਮ ਹੈ, ਹਰ ਪਾਸੇ ਅਗਿਆਨਤਾ ਹੈ, ਹਰ ਪਾਸੇ ਕਰਮਕਾਂਡ ਹੈ, ਲੋਕਾਂ ਨੇ ਦਿਲੋਂ ਰੱਬ ਵਿਸਾਰਿਆ, ਜ਼ਬਾਨ ਤੋਂ ਭਾਵੇਂ ਯਾਦ ਰੱਖਿਆ, ਇਹੋ ਜਿਹੇ ਮਾਹੌਲ ਦੇ ਵਿੱਚ ਕੋਈ ਛਾਤੀ ਠੋਕ ਕੇ ਸੱਚ ਆਖੇ, ਕੋਈ ਬਾਂਹ ਉੱਚੀ ਕਰਕੇ ਸੱਚ ਦਾ ਹੋਕਾ ਦੇਵੇ, ਕੋਈ ਸੱਚ ਦੀ ਗਵਾਹੀ ਭਰੇ, ਸ਼ਾਹਦੀ ਭਰੇ ਵੀ ਸੰਸਾਰ ਦੇ ਲੋਕੋ ਜਿੰਨਾ ਮਰਜ਼ੀ ਗੁੰਮਰਾਹ ਹੋ ਲਓ, ਸੱਚ ਇਹ ਹੈ, ਉਹਨੂੰ ਸ਼ਹੀਦ ਆਖਿਆ ਜਾਂਦਾ ਹੈ। ਤੇ ਜੇ ਉਹ ਇਹ ਗਵਾਹੀ ਆਪਣੇ ਜੀਵਨ ਵਿੱਚ ਦਿੰਦਾ ਰਹਿੰਦਾ ਦਿੰਦਾ ਰਹਿੰਦਾ, ਹੋ ਸਕਦਾ ਕੋਈ ਐਸਾ ਜ਼ਾਲਮ ਉਹਦੀਆਂ ਅੱਖਾਂ ਸਾਹਮਣੇ ਆ ਕੇ ਖਲੋ ਜਾਏ ਜਿਹੜਾ ਉਸ ਆਦਮੀ ਦੇ ਸੱਚ ਨੂੰ ਬਰਦਾਸ਼ਤ ਨਾ ਕਰੇ। ਜੇ ਤਾਂ ਜ਼ਾਲਮ ਐਸਾ ਆ ਗਿਆ ਜਿਹਨੇ ਤਵੀ ਤਪਾ ਲਈ, ਉਬਲਦੀ ਦੇਗ ਵਿੱਚ ਉਬਾਲੇ ਦੇਣੇ ਸ਼ੁਰੂ ਕਰ ਦਿੱਤੇ। ਪਰ ਸ਼ਹੀਦ ਦੀ ਖਾਸੀਅਤ, ਸ਼ਹੀਦ ਦਾ ਗੁਣ ਇਹ ਹੁੰਦਾ ਹੈ ਵੀ ਉਹ ਜ਼ੁਲਮ ਦੇ ਸਾਹਮਣੇ ਗੋਡੇ ਨਹੀਂ ਟੇਕਦਾ, ਉਹ 100 ਝੂਠਿਆਂ ਦੇ ਵਿੱਚ ਝੂਠਾ ਨਹੀਂ ਬਣਦਾ, ਉਹ ਸੰਸਾਰ ਦੀਆਂ ਰੀਤਾਂ ਨਾਲ ਨਹੀਂ ਤੁਰਦਾ, ਉਹ ਸੱਚ ਦੇ ਨਾਲ ਤੁਰਦਾ। ਭਾਵੇਂ ਉਹਨੂੰ ਕੋਈ ਮਾਰ ਲਵੇ ਤੇ ਭਾਵੇਂ ਉਹਨੂੰ ਕੋਈ ਰੱਖ ਲਵੇ, ਉਹਦੇ ਸੱਚ ਵਿੱਚ ਰਾਈ ਮਾਤਰ ਵੀ ਫਰਕ ਨਹੀਂ ਪੈਂਦਾ। ਇਹ ਨਹੀਂ ਵੀ ਸਮੇਂ ਦੇ ਨਾਲ ਵੇਖੋ ਬੰਦੇ ਦਾ ਸੁਭਾਅ ਹੈ, ਜਦੋਂ ਮਨ ਅੰਦਰ ਲੋਭ ਹੋਵੇ, ਮਨ ਅੰਦਰ ਸਵਾਰਥ ਹੋਵੇ, ਮਨ ਅੰਦਰ ਧੜੇਬੰਦੀ ਹੋਵੇ, ਬੰਦਾ ਮਾਹੌਲ ਦੇ ਨਾਲ ਬੜੀ ਛੇਤੀ ਬਦਲ ਜਾਂਦਾ। ਫਿਰ ਮਨੁੱਖ ਸੋਚਦਾ ਵੀ ਦੂਜਾ ਕੀ ਆਖਦਾ, ਮੈਂ ਉਹਦੀ ਹਾਂ ਵਿੱਚ ਹਾਂ ਭਰੀ ਜਾਵਾਂ, ਹਾਂ ਵਿੱਚ ਹਾਂ ਭਰੀ ਜਾਂਦਾ। ਇਹਦਾ ਭਾਵ ਹੈ ਵੀ ਜੇ ਗਲਤ ਹੋ ਰਿਹਾ ਤੇ ਬੰਦਾ ਗਲਤ ਨੂੰ ਗਲਤ ਨਹੀਂ ਆਖਦਾ, ਸਹੀ ਨੂੰ ਸਹੀ ਕਹਿਣ ਦੀ ਤਾਕਤ ਨਹੀਂ ਰੱਖਦਾ, ਬਸ ਸਮੇਂ ਤੇ ਮਾਹੌਲ ਦੇ ਨਾਲ ਬਦਲ ਜਾਂਦਾ। ਪਰ ਸ਼ਹੀਦ ਦਾ ਜਿਹੜਾ ਜੀਵਨ ਹੈ ਨਾ, ਉਹ ਇੰਨਾ ਉੱਚਾ ਹੁੰਦਾ ਹੈ। ਹੁਣ ਵੇਖੋ, ਧੰਨ ਗੁਰੂ ਨਾਨਕ ਮਹਾਰਾਜ ਦਾ ਆਪਾਂ ਜੀਵਨ ਕਾਲ ਪੜ੍ਹੀਏ। ਜਗਤ ਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਐਮਨਾਬਾਦ ਦੀ ਧਰਤੀ ਤੇ ਪਹੁੰਚੇ ਹਨ। ਇਹ ਉਹ ਸਮਾਂ ਹੈ ਜਦੋਂ ਬਾਬਰ ਨੇ ਕਾਬਲ ਦੀ ਧਰਤੀ ਤੋਂ ਭਾਰਤ ਉੱਤੇ ਹਮਲਾ ਕੀਤਾ ਤੇ ਐਮਨਾਬਾਦ ਦੀ ਧਰਤੀ ਤੇ ਉਹਨੇ ਬੜੇ ਬੇਗੁਨਾਹਾਂ ਦਾ ਕਤਲ ਕਰ ਸੁੱਟਿਆ। ਲੋਕਾਂ ਦੇ ਘਰ ਘਾਟ ਸਾੜ ਦਿੱਤੇ ਗਏ, ਬੱਚਿਆਂ ਤੱਕ ਨੂੰ ਵੀ ਉਹਦੇ ਸਿਪਾਹੀਆਂ ਨੇ ਕਤਲ ਕੀਤਾ, ਔਰਤਾਂ ਦੀ ਬੇਪਤੀ ਕੀਤੀ, ਧਰਮ ਸਥਾਨ ਢਾਏ ਗਏ। ਇੰਨਾ ਜ਼ੁਲਮ ਸੀ। ਗੁਰਦੇਵ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਮਨ ਪਸੀਜ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੀ ਨਾਲ ਹੀ ਪਕੜ ਲਿਆ ਗਿਆ, ਜਿਵੇਂ ਬਾਕੀਆਂ ਨੂੰ ਬੰਦੀ ਬਣਾਇਆ ਨਾ, ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਵੀ ਬੰਦੀ ਬਣਾ ਲਿਆ ਗਿਆ। ਤੇ ਸਤਿਗੁਰੂ ਉੱਥੇ ਜਿਹੜੇ ਕੈਦੀ ਸਨ ਉਹਨਾਂ ਨੂੰ ਹੌਸਲਾ ਦਿੰਦੇ, ਧੀਰਜ ਦਿੰਦੇ, ਚੜ੍ਹਦੀ ਕਲਾ ਵਿੱਚ ਰਹਿਣ ਦਾ ਉਪਦੇਸ਼ ਕਰਦੇ। ਤੇ ਰਖਵਾਲਿਆਂ ਨੇ, ਸਿਪਾਹੀਆਂ ਨੇ ਸੰਬੰਧਿਤ ਅਧਿਕਾਰੀ ਨੂੰ ਜਾ ਕੇ ਆਖਿਆ, ਸਾਰੇ ਕੈਦੀ ਬੜੇ ਸਹਿਮੇ ਹੋਏ ਨੇ, ਬੜੇ ਡਰੇ ਹੋਏ ਨੇ, ਰੋ ਰਹੇ ਨੇ, ਤਰਲੇ ਪਾ ਰਹੇ ਨੇ, ਸਾਨੂੰ ਛੱਡ ਦਿਓ। ਆਪਣੀ ਆਪ ਤੇ ਝੂਰ ਰਹੇ ਨੇ। ਪਰ ਉਹਨਾਂ ਵਿੱਚ ਇੱਕ ਕੈਦੀ ਹੈ ਐਸਾ ਹੈ ਜਿਹਦੇ ਚਿਹਰੇ ਤੇ ਨਾ ਉਦਾਸੀ ਹੈ, ਜਿਹਦੇ ਚਿਹਰੇ ਉੱਤੇ ਨਾ ਨਮੋਸ਼ੀ ਹੈ, ਨਾ ਉਹਦੇ ਚਿਹਰੇ ਤੇ ਡਰ ਹੈ, ਨਾ ਕੋਈ ਖੌਫ ਹੈ, ਸਗੋਂ ਬਾਕੀਆਂ ਨੂੰ ਹੌਸਲਾ ਦੇ ਰਿਹਾ ਹੈ, ਸਗੋਂ ਬਾਕੀਆਂ ਨੂੰ ਧੀਰਜ ਦੇ ਰਿਹਾ ਹੈ ਤੇ ਬਾਬਰ ਦੇ ਕੀਤੇ ਹੋਏ ਇਸ ਕਾਰੇ ਦਾ ਖੁੱਲ੍ਹਮ ਖੁੱਲ੍ਹਾ ਉੱਥੇ ਵਿਰੋਧ ਕਰਦਾ ਹੈ। ਉਹ ਕਹਿੰਦਾ ਬਾਬਰ ਨੇ ਅੱਤ ਚੁੱਕੀ ਹੈ, ਜ਼ੁਲਮ ਕੀਤਾ ਹੈ, ਗੁਨਾਹ ਕੀਤਾ ਹੈ, ਪਾਪ ਕੀਤਾ ਹੈ। ਉਹ ਬੜਾ ਜੁਰਤ ਵਾਲਾ ਆਦਮੀ ਲੱਗਦਾ ਹੈ। ਸੰਬੰਧਿਤ ਅਧਿਕਾਰੀ ਦੇ ਕੋਲੋਂ ਗੱਲ ਬਾਬਰ ਦੇ ਕੰਨਾਂ ਤੱਕ ਪਹੁੰਚ ਗਈ। ਹੁਣ ਹੰਕਾਰੀ ਬੰਦੇ ਨੂੰ ਬੜੀ ਪੀੜ ਹੁੰਦੀ ਹੈ ਜਦੋਂ ਕੋਈ ਉਹਦੇ ਹੰਕਾਰ ਦੇ ਅੱਗੇ ਸਲਾਮ ਨਾ ਕਰੇ। ਹੰਕਾਰੀ ਬੰਦੇ ਨੂੰ ਸਭ ਤੋਂ ਵੱਧ ਪੀੜ ਉਦੋਂ ਹੁੰਦੀ ਹੈ ਜਦੋਂ ਕੋਈ ਉਹਦੇ ਹੰਕਾਰ ਨੂੰ ਸਲਾਮ ਨਾ ਕਰੇ, ਜਦੋਂ ਕੋਈ ਉਹਦੇ ਹੰਕਾਰ ਨੂੰ ਮਾਣ ਨਾ ਦੇਵੇ ਤੇ ਉਹਦੇ ਸਾਹਮਣੇ ਅੱਖਾਂ ਖੋਲ੍ਹ ਕੇ ਖਲੋ ਜਾਏ। ਉਹ ਉਸ ਵੇਲੇ ਹੰਕਾਰੀ ਬੰਦੇ ਨੂੰ ਸਭ ਤੋਂ ਵੱਧ ਤਕਲੀਫ ਹੁੰਦੀ ਹੈ ਦੁਨੀਆ ਦੇ ਅੰਦਰ। ਇਹ ਤਾਂ ਆਪਣੇ ਜੀਵਨ ਵਿੱਚ ਵਾਪਰਦੀਆਂ ਘਟਨਾਵਾਂ ਨੇ। ਆਪਾਂ ਬਾਣੀ ਪੜ੍ਹਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹੋ ਕੁਝ ਹੀ ਦੱਸਦੀ ਹੈ ਸਾਨੂੰ ਮਹਾਰਾਜ ਦੀ ਬਾਣੀ। ਅਸੀਂ ਸਾਰੇ ਗੁਰੂ ਦੇ ਪਿਆਰ ਵਾਲਿਓ ਬਿਮਾਰ ਹਾਂ। ਕੋਈ ਲੋਭ ਦਾ ਪੀੜਤ ਹੈ, ਕੋਈ ਕਾਮ ਦਾ ਪੀੜਤ ਹੈ, ਕੋਈ ਕ੍ਰੋਧ ਤੋਂ ਪੀੜਤ ਹੈ, ਕੋਈ ਈਰਖਾ ਤੋਂ ਪੀੜਤ ਹੈ, ਕੋਈ ਚੁਗਲੀ ਤੋਂ ਪੀੜਤ ਹੈ। ਕਈ ਵਾਰ ਤਾਂ ਇਹ ਬਹੁਤੇ ਰੋਗ ਇੱਕ ਹੀ ਸਰੀਰ ਦੇ ਵਿੱਚ ਇਕੱਠੇ ਹੋਏ ਹੁੰਦੇ ਨੇ। ਅਸੀਂ ਬਿਮਾਰ ਹਾਂ ਕਿਸੇ ਨਾ ਕਿਸੇ ਰੂਪ ਵਿੱਚ, ਪਰ ਸਾਨੂੰ ਭੁਲੇਖਾ ਇਹ ਪੈ ਗਿਆ ਵੀ ਸ਼ਾਇਦ ਸਾਡੀ ਇਹ ਬਿਮਾਰੀ ਕੋਈ ਬਾਹਰੋਂ ਦੂਰ ਕਰੇਗਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਬਹੁਤੀ ਵਾਰ ਆਪਣੇ ਜੀਵਨ ਦੀ ਬਿਮਾਰੀ ਦਾ, ਆਪਣੇ ਜੀਵਨ ਦੇ ਰੋਗਾਂ ਦਾ ਇਲਾਜ ਕਰਨ ਵਾਸਤੇ ਬਹੁਤ ਘੱਟ ਪੜ੍ਹਦੇ ਹਾਂ, ਮੁਆਫ ਕਰਨਾ। ਅਸੀਂ ਲੱਭਦੇ ਹਾਂ ਵੀ ਕੋਈ ਸੁਆਹ ਦੀ ਪੁੜੀ ਨਾਲ ਸਾਡੀ ਰੋਗ, ਸਾਡੀ ਬਿਮਾਰੀ ਦੂਰ ਕਰਦਾ। ਇਹ ਬਿਮਾਰੀਆਂ ਬੜੀਆਂ ਗੰਭੀਰ ਨੇ। ਸੰਸਾਰ ਦੁਖੀ ਇਸ ਕਰਕੇ ਹੈ, ਸਮਾਜ ਦੁਖੀ ਇਸ ਕਰਕੇ ਹੈ, ਸਾਧਨ ਵੱਧ ਗਏ ਨੇ ਪਰ ਦੁੱਖ ਵੀ ਤੇ ਨਾਲ ਵੱਧ ਗਏ ਨੇ। ਤੁਸੀਂ ਸੋਚੋ, ਸਾਧਨ ਵੱਧ ਗਏ, ਸਹੂਲਤਾਂ ਵੱਧ ਗਈਆਂ, ਪਰ ਬੰਦਾ ਅੱਗੇ ਨਾਲੋਂ ਜ਼ਿਆਦਾ ਪਰੇਸ਼ਾਨ ਹੈ, ਅੱਗੇ ਨਾਲੋਂ ਜ਼ਿਆਦਾ ਦੁਖੀ ਹੈ, ਅੱਗੇ ਨਾਲੋਂ ਜ਼ਿਆਦਾ ਮਾਨਸਿਕ ਤੌਰ ਦੇ ਉੱਤੇ ਅਪਾਹਜ ਹੋ ਗਿਆ ਹੈ। ਕਾਰਨ ਕੀ ਹੈ? ਅੱਜ ਮਨੁੱਖ ਦੇ ਕੋਲ ਦਾਰੂ ਹੈ ਪਰ ਉਹਨੂੰ ਵਰਤਣ ਦੀ ਤਕਨੀਕ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ, ਸੰਸਾਰ ਰੋਗੀ, ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰੂ ਕਹਿੰਦੇ ਸਾਰਾ ਸੰਸਾਰ ਰੋਗੀ ਹੈ। ਇਹ ਫੈਸਲਾ ਹੈ ਮਹਾਰਾਜ ਦਾ, ਕਿਉਂਕਿ ਸਤਿਗੁਰੂ ਬੜੀ ਦੀਰਘ ਨਜ਼ਰ ਨਾਲ, ਬੜੀ ਡੂੰਘੀ ਘੋਖ ਦੇ ਨਾਲ, ਸਤਿਗੁਰੂ ਜਿੰਨਾ ਮੈਂ ਸਮਝਦਾ ਕਿੱਡਾ ਦਿਆਲੂ ਹੈ ਮਹਾਰਾਜ, ਕਿੰਨਾ ਸਿਆਣਾ ਹੈ ਸਾਡਾ ਸਤਿਗੁਰੂ। ਜਿੰਨਾ ਉਹ ਸਾਡੇ ਜੀਵਨ ਬਾਰੇ ਜਾਣਦਾ, ਅਸੀਂ ਵੀ ਆਪਣੇ ਜੀਵਨ ਬਾਰੇ ਨਹੀਂ ਜਾਣਦੇ। ਵੇਖੋ ਕਿੰਨੀ ਹੈਰਾਨੀ ਦੀ ਗੱਲ ਹੈ। ਜਿੰਨਾ ਉਹ ਜਾਣਦਾ ਹੈ ਸਾਡੇ ਜੀਵਨ ਬਾਰੇ, ਆਪਾਂ ਖੁਦ ਆਪਣੇ ਜੀਵਨ ਬਾਰੇ ਓਨਾ ਨਹੀਂ ਜਾਣਦੇ। ਇਹੀ ਤਾਂ ਸਤਿਗੁਰੂ ਦੀ ਸਿਆਣਪ ਹੈ ਕਿ ਜੀਵਨ ਸਾਡਾ, ਅਸੀਂ ਜੀ ਰਹੇ ਹਾਂ, ਸਾਨੂੰ ਖੁਦ ਹੀ ਆਪਣੇ ਬਾਰੇ ਪਤਾ ਕੱਖ ਨਹੀਂ।
ਤੇ ਗੁਰੂ ਐਡਾ ਸਿਆਣਾ, ਉਹਨੂੰ ਸਾਡੇ ਜੀਵਨ ਬਾਰੇ ਸਭ ਕੁਝ ਪਤਾ ਹੈ, ਸਾਡੇ ਅੰਦਰ ਦੇ ਸੁਭਾਅ ਦਾ ਪਤਾ ਹੈ, ਸਾਡੀਆਂ ਬਿਰਤੀਆਂ ਦਾ ਪਤਾ ਹੈ, ਸਾਡੇ ਕੰਮਾਂ ਦਾ ਪਤਾ ਹੈ। ਇਹੀ ਗੁਰੂ ਦੀ ਸਿਆਣਪ ਹੈ, ਇਹੀ ਗੁਰੂ ਦੀ ਵਡਿਆਈ ਹੈ। ਤੇ ਮਹਾਰਾਜ ਨੂੰ, ਸਤਿਗੁਰੂ ਨੂੰ ਜਦੋਂ ਪੁੱਛਿਆ, ਮਹਾਰਾਜ ਅਸੀਂ ਸੁਖੀ ਕਿਉਂ ਨਹੀਂ ਹੁੰਦੇ, ਅਸੀਂ ਓੜ ਕੋੜ ਤੇ ਬੜੇ ਕਰਦੇ ਹਾਂ, ਯਤਨ ਤੇ ਬੜੇ ਕਰਦੇ ਹਾਂ। ਮਹਾਰਾਜ ਕਹਿੰਦੇ ਨੇ ਬਾਣੀ ਦੇ ਅੰਦਰ, ਕਦੇ ਆਪਣੇ ਜੀਵਨ ਨੂੰ ਵੇਖਿਆ, ਆਪਣੇ ਜੀਵਨ ਦੇ ਅੰਦਰ ਝਾਤ ਮਾਰਨ ਦੀ ਕੋਸ਼ਿਸ਼ ਕੀਤੀ ਹੈ? ਸਤਿਗੁਰੂ ਉਹ ਕਿਵੇਂ ਕਰੀਏ? ਪਾਤਸ਼ਾਹ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼। ਸਤਿਗੁਰੂ ਕਹਿੰਦੇ ਬੰਦਿਆ ਆਪਣੇ ਦਿਲ ਨੂੰ ਖੋਜ। ਮਹਾਰਾਜ ਖੋਜ ਤਾਂ ਲਵਾਂ, ਪਰ ਕਿੰਨਾ ਕੁ ਸਮਾਂ ਲੱਗੇਗਾ ਇਹਦੇ ਤੇ, ਕਿੰਨਾ ਕੁ ਸਮਾਂ ਖੋਜਣਾ ਪਏਗਾ? ਗੁਰੂ ਕਹਿੰਦਾ ਇੱਕ ਦਿਨ ਦੀ ਗੱਲ ਨਹੀਂ, ਰੋਜ਼ ਦੀ ਗੱਲ ਹੈ, ਰੋਜ਼ ਖੋਜ ਕਰਿਆ ਕਰ। ਬੰਦਾ ਤਿਆਰ ਹੁੰਦਾ ਤੇ ਸ਼ੀਸ਼ੇ ਸਾਹਮਣੇ ਖਲੋਂਦਾ ਹੈ ਨਾ, 10 ਵਾਰ ਦਿਨ ਵਿੱਚ ਬੰਦੇ ਨੇ ਘਰ ਤੋਂ ਬਾਹਰ ਜਾਣਾ ਹੋਵੇ ਤੇ ਕਈ ਵਾਰ ਆਦਤ ਹੁੰਦੀ ਹੈ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖ ਕੇ ਬਾਹਰ ਨਿਕਲਦਾ। ਮੇਰੀ ਦਸਤਾਰ ਠੀਕ ਹੈ, ਮੇਰਾ ਦਾੜਾ ਠੀਕ ਹੈ, ਮੇਰੇ ਕੱਪੜੇ ਸੋਹਣੇ ਹਨ। ਘਰ ਤੋਂ ਬਾਹਰ ਜਾਣਾ, ਘਰ ਵਾਲੇ ਪੁੱਛਣ ਆਖਣ ਕਿਉਂ ਸ਼ੀਸ਼ਾ ਵੇਖਦਾ ਹੈ ਘੜੀ ਮੁੜੀ, ਕੀ ਰੱਖਿਆ ਇਸ ਕੰਮ ਵਿੱਚ? ਤੇ ਬੰਦਾ ਅੱਗੋਂ ਜਵਾਬ ਦਿੰਦਾ ਹੈ ਵੀ ਘਰ ਤੋਂ ਬਾਹਰ ਜਾਣਾ। ਅਗਲਾ ਕੀ ਆਖੇਗਾ ਵੀ ਇਸ ਨੂੰ ਇੰਨਾ ਹੀ ਨਹੀਂ ਪਤਾ ਵੀ ਮੇਰੀ ਕਾਲਰ ਵਿੱਚ ਆਈ ਹੈ, ਅੱਧੀ ਕਾਲਰ ਬਾਹਰ ਹੈ, ਮੈਂ ਆਪਣੇ ਕੱਪੜੇ ਤਾਂ ਘੱਟੋ ਘੱਟ ਠੀਕ ਕਰ ਲਵਾਂ, ਬਾਹਰ ਨਿਕਲਣਾ ਹੈ। ਆਖਰ ਬੰਦਾ ਬੁਰਾ ਲੱਗਦਾ ਘਰ ਤੋਂ ਬਾਹਰ ਨਿਕਲਿਆ, ਜਦੋਂ ਉਹਦੇ ਕੱਪੜੇ ਢੰਗ ਦੇ ਨਾ ਹੋਣ, ਦਸਤਾਰ ਸੋਹਣੀ ਨਾ ਹੋਵੇ, ਬੰਦੇ ਨੂੰ ਘੱਟੋ ਘੱਟ ਆਪਣੇ ਆਪ ਨੂੰ ਥੋੜਾ ਜਿਹਾ ਸਵਾਰ ਕੇ ਲੋਕਾਂ 'ਚ ਜਾਣਾ ਚਾਹੀਦਾ। ਹੁਣ ਗੁਰੂ ਆਖਦੇ ਨੇ ਤੈਨੂੰ ਮੈਂ ਨਿਤਨੇਮ ਦਾ ਸ਼ੀਸ਼ਾ ਦਿੱਤਾ, ਤੈਨੂੰ ਮੈਂ ਜਪਜੀ ਪੜ੍ਹਨ ਵਾਸਤੇ ਆਖਿਆ ਵੀ ਆਪਣੇ ਸਵੇਰ ਦਾ ਆਰੰਭ ਕਰਨ ਤੋਂ ਪਹਿਲਾਂ ਨਾ, ਦਿਨ ਦੀ ਆਰੰਭਤਾ ਕਰਨ ਤੋਂ ਪਹਿਲਾਂ ਥੋੜਾ ਆਪਣੇ ਆਪ ਨੂੰ ਠੀਕ ਠਾਕ ਕਰ ਲਿਆ ਕਰ ਵੀ ਸਾਰੇ ਦਿਨ 'ਚ ਬੋਲਣਾ ਕਿਵੇਂ ਹੈ, ਸਾਰੇ ਦਿਨ ਵਿੱਚ ਦੂਜਿਆਂ ਦਾ ਭਲਾ ਕਿਵੇਂ ਲੋਚਣਾ ਹੈ, ਸਾਰੇ ਦਿਨ ਵਿੱਚ ਲੋਕਾਂ ਨੂੰ ਕਿਹੜੀ ਨਜ਼ਰ ਨਾਲ ਵੇਖਣਾ, ਮਾੜਾ ਮੋਟਾ ਆਪਣੇ ਅੰਦਰ ਝਾਤੀ ਮਾਰ ਲਿਆ ਕਰ। ਜਪਜੀ ਸਾਹਿਬ ਪੜ੍ਹਦੇ ਆ ਨਾ ਗੁਰੂ ਪਿਆਰ ਵਾਲੇ, ਇਹ ਸ਼ੀਸ਼ਾ ਹੈ। ਮਹਾਰਾਜ ਸਾਨੂੰ ਦੱਸਦੇ ਨੇ ਵੀ ਤੂੰ ਅੱਜ ਸਾਰਾ ਦਿਨ ਐਵੇਂ ਬੋਲਣਾ, ਤੂੰ ਸਾਰਾ ਦਿਨ ਲੋਕਾਂ 'ਚ ਵਿਚਰਨਾ ਹੈ, ਲੋਕਾਂ 'ਚ ਰਹਿਣਾ ਹੈ, ਤੇਰਾ ਸਾਰਾ ਦਿਨ ਸਮਾਜ ਦੇ ਵਿੱਚ ਲੰਘ ਜਾਣਾ ਹੈ, ਤੂੰ ਆਪਣੇ ਆਪ ਨੂੰ ਥੋੜਾ ਜਿਹਾ ਵੇਖਣ ਦੀ ਕੋਸ਼ਿਸ਼ ਕਰ ਲਿਆ ਕਰ ਸਵੇਰੇ ਸਵੇਰੇ। ਜਦੋਂ ਤੂੰ ਆਪਣੀ ਦਸਤਾਰ ਸਵਾਰਦਾ ਹੈ, ਕੱਪੜੇ ਸਵਾਰਦਾ ਹੈ, ਸ਼ੀਸ਼ਾ ਵੇਖਦਾ ਹੈ, ਘਰ ਤੋਂ ਬਾਹਰ ਨਿਕਲਦਾ ਹੈ ਵੀ ਮੈਂ ਬੁਰਾ ਨਾ ਲੱਗਾ, ਸਵਾਰ ਕੇ ਆਪਣੇ ਆਪ ਨੂੰ ਲੋਕਾਂ 'ਚ ਲੈ ਕੇ ਜਾਵਾਂ। ਕੀ ਕਦੇ ਬਾਣੀ ਦੇ ਰਾਹੀਂ ਆਪਾਂ ਆਪਣੇ ਜੀਵਨ ਨੂੰ, ਆਪਣੇ ਕੰਮ ਨੂੰ, ਆਪਣੇ ਬੋਲ ਚਾਲ ਨੂੰ ਸਵਾਰ ਕੇ ਲੋਕਾਂ ਵਿੱਚ ਵਿਚਰਦੇ ਹਾਂ ਵੀ ਮੈਂ ਕਿਸੇ ਨਾਲ ਵਧੀਕੀ ਨਹੀਂ ਕਰਨੀ, ਕਿਉਂਕਿ ਮੈਂ ਜਪਜੀ ਸਾਹਿਬ ਦੇ ਸ਼ੀਸ਼ੇ 'ਚ ਵੇਖਿਆ ਵੀ ਵਧੀਕੀ ਕਰਨ ਵਾਲਾ ਬੰਦਾ ਤੇ ਬਾਹਲਾ ਹੀ ਬੁਰਾ ਲੱਗਦਾ। ਝੂਠ ਨਹੀਂ ਬੋਲਣਾ, ਅੱਜ ਸਾਰਾ ਦਿਨ ਝੂਠ ਨਹੀਂ ਬੋਲਣਾ, ਕਿਉਂਕਿ ਮੈਂ ਜਪਜੀ ਸਾਹਿਬ ਵਿੱਚੋਂ ਮਹਾਰਾਜ ਦਾ ਬਚਨ ਪੜ੍ਹਿਆ ਵੀ ਮੇਰਾ ਸਾਹਿਬ ਸੱਚਾ ਹੈ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਪੜ੍ਹਿਆ। ਗੁਰੂ ਆਖਦਾ ਜਦੋਂ ਮੈਂ ਜਪਜੀ ਦੇ ਸ਼ੀਸ਼ੇ ਵਿੱਚ ਵੇਖਿਆ ਤੇ ਮਹਾਰਾਜ ਕਹਿੰਦੇ ਨੇ ਤਾਂ ਅਸਲ ਸੋਹਣਾ ਸਰੂਪ ਤਾਂ ਹੁੰਦਾ ਹੀ ਸੱਚ ਬੋਲਣ ਵਾਲੇ ਦਾ, ਝੂਠ ਬੋਲਣ ਵਾਲਾ ਤੇ ਕਰੂਪ ਹੈ, ਬੇਈਮਾਨ ਹੈ।
ਇਵੇਂ ਅਸੀਂ ਜੇ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰਾਂਗੇ, ਇਹਨੂੰ ਕਹਿੰਦੇ ਨੇ ਦਿਲ ਨੂੰ ਖੋਜਣਾ, ਇਹਨੂੰ ਕਹਿੰਦੇ ਨੇ ਆਪਣੇ ਆਪੇ ਨੂੰ ਸਵਾਰਨਾ। ਆਪ ਸਵਾਰੈ ਮੈਂ ਮਿਲਾਂ। ਲੋਕ ਰੱਬ ਨੂੰ ਆਵਾਜ਼ਾਂ ਦਿੰਦੇ ਨੇ, ਰੱਬ ਮਿਲ ਜਾਏ, ਰੱਬ ਮਿਲ ਜਾਏ। ਕਿਹੜਾ ਬੰਦਾ ਦੁਨੀਆ ਦਾ ਜਿਹੜਾ ਰੱਬ ਨੂੰ ਮਿਲਣਾ ਨਹੀਂ ਚਾਹੁੰਦਾ? ਪਰ ਗੁਰੂ ਨੇ ਆਖਿਆ, ਬੰਦਿਆ ਤੂੰ ਬਾਹਰ ਕੂਕਾਂ ਮਾਰਦਾ ਹੈ, ਬਾਹਰ ਆਵਾਜ਼ਾਂ ਦਿੰਦਾ ਹੈ, ਆਪੇ ਨੂੰ ਸਵਾਰ, ਇੱਥੇ ਹੀ ਰੱਬ ਹੈ। ਆਪੇ ਨੂੰ ਸਵਾਰ, ਆਪਣੇ ਆਪ ਨੂੰ ਸਵਾਰ। ਹੁਣ ਆਪਣੇ ਘਰ ਕੋਈ ਮਹਿਮਾਨ ਆਵੇ, ਕੋਈ ਪ੍ਰਾਹੁਣਾ ਆ ਜਾਏ, ਕੋਈ ਬਾਹਰੋਂ ਆ ਜਾਏ, ਤਾਂ ਕਦੇ ਧਿਆਨ ਦਿਓ, ਆਪਾਂ ਉਹਨੂੰ ਚੰਗੀ ਥਾਂ ਤੇ ਬਿਠਾਉਂਦੇ ਹਾਂ, ਸਾਫ਼ ਸੁਥਰੀ ਥਾਂ ਦੇ ਉੱਤੇ ਬਿਠਾਉਂਦੇ। ਕਈ ਵਾਰ ਤਾਂ ਅਸੀਂ ਆਪਣੇ ਬੈੱਡ ਦੀ ਚਾਦਰ ਬਦਲਦੇ ਨੇ। ਘਰ 'ਚ ਪਹਿਲਾਂ ਆਪਾਂ ਝਾੜੂ ਪੋਚਾ ਕਰਦੇ ਨੇ, ਸਾਫ਼ ਸਫਾਈ ਵੀ ਸਾਡੇ ਘਰ ਅੱਜ ਬੜੇ ਕੀਮਤੀ ਪ੍ਰਾਹੁਣੇ ਆਉਣ ਵਾਲੇ ਨੇ, ਮਹਿਮਾਨ ਆਉਣ ਵਾਲੇ ਨੇ, ਵੀ ਛੇਤੀ ਛੇਤੀ ਕਰ ਲਓ, 9 ਵਜੇ ਉਹਨਾਂ ਪਹੁੰਚਣਾ, 8 ਵਜੇ ਤੱਕ ਤੁਸੀਂ ਸਾਰੀ ਸਾਫ਼ ਸਫਾਈ ਕਰ ਦਿਓ, ਪ੍ਰਾਹੁਣੇ ਆਉਣੇ ਹਨ। ਆਪਾਂ ਘਰ ਬਾਹਰ ਗੰਦਗੀ ਦੇ ਢੇਰ ਤੇ ਥੋੜੀ ਬਿਠਾਉਂਦੇ ਆ ਪ੍ਰਾਹੁਣਿਆਂ ਨੂੰ। ਹੁਣ ਰੱਬ ਨੂੰ ਆਵਾਜ਼ਾਂ ਤੇ ਦਿੰਦੇ ਆ, ਰੱਬ ਦੇ ਬਹਿਣ ਜੋਗੀ ਥਾਂ ਕਿੱਥੇ ਹੈ? ਸਾਡੇ ਹਿਰਦੇ ਵਿੱਚ ਰੱਬ ਦੇ ਬਹਿਣ ਜੋਗੀ ਥਾਂ ਹੈ? ਇਹ ਸਰੀਰ ਕੂੜ ਕੁਸੱਤ ਭਰਿਆ, ਗਲ ਤਾਈ ਪਾਪ ਕਮਾਏ। ਗੁਰੂ ਕਹਿੰਦੇ ਸਾਰਾ ਹਿਰਦਾ ਕੂੜ ਨਾਲ ਭਰਿਆ ਪਿਆ ਹੈ, ਕੁਸੱਤ ਨਾਲ ਭਰਿਆ ਪਿਆ ਹੈ, ਬੇਈਮਾਨੀ ਨਾਲ ਭਰਿਆ ਪਿਆ ਹੈ, ਠੱਗੀਆਂ ਨਾਲ ਭਰਿਆ ਪਿਆ ਹੈ, ਚੋਰੀਆਂ ਤੇ ਬਦਕਾਰੀਆਂ ਨਾਲ ਭਰਿਆ। ਕੀ ਕਹਿੰਦੇ ਨੇ ਗੁਰੂ ਨਾਨਕ ਮਹਾਰਾਜ? ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਜੀ ਨਾਲ। ਗੁਰੂ ਕਹਿੰਦੇ ਆ ਸਾਰਾ ਕੁਝ ਤੇ ਬੰਦੇ ਦੇ ਜੀ ਨਾਲ, ਠੱਗੀ ਵੀ ਅੰਦਰ ਹੈ, ਚੋਰੀ ਵੀ ਅੰਦਰ ਹੈ, ਬੇਈਮਾਨੀ, ਝੂਠ, ਈਰਖਾ, ਨਫ਼ਰਤ, ਫਰੇਬ, ਕਰਮਕਾਂਡ, ਵਹਿਮ ਭਰਮ ਭਰਿਆ ਪਿਆ ਹੈ ਮਨ। ਗੁਰੂ ਨੂੰ ਜਦੋਂ ਪੁੱਛਿਆ ਮਹਾਰਾਜ ਫਿਰ ਰੱਬ ਨੂੰ ਆਵਾਜ਼ ਨਾ ਦਈਏ? ਗੁਰੂ ਕਹਿੰਦਾ ਜੰਮ ਜੰਮ ਦਿਓ ਗੁਰੂ ਨੂੰ ਆਵਾਜ਼ਾਂ, ਆਵਾਜ਼ਾਂ ਮਾਰੋਗੇ ਤੇ ਰੱਬ ਨਾਲ ਪਿਆਰ ਸਾਂਝ ਦਾ ਪਤਾ ਲੱਗੇਗਾ ਨਾ ਵੀ ਇਹਨਾਂ ਦੀ ਰੱਬ ਨਾਲ ਸਾਂਝ ਹੈ। ਪਰ ਗੁਰੂ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਆਵਾਜ਼ ਦੇਣ ਤੋਂ ਪਹਿਲਾਂ ਇਹ ਸੋਚ ਲਈ ਵੀ ਉਹਨੂੰ ਬਿਠਾਉਣਾ ਕਿੱਥੇ ਹੈ, ਉਹਦਾ ਸਤਿਕਾਰ ਕਿਵੇਂ ਕਰਨਾ ਹੈ, ਉਹਦੇ ਲਈ ਜਗ੍ਹਾ ਹੈ, ਉਹਦੇ ਲਈ ਜਗ੍ਹਾ ਹੈ। ਮਨ ਦੇ ਅੰਦਰ ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਕਿੱਥੇ ਵਸੇ ਹੋ? ਉਹਦੇ ਤਾਂ ਬਹਿਣ ਲਈ ਥਾਂ ਹੀ ਹੈ ਨਹੀਂ। ਇਹ ਮਨ ਦਾ ਕੋਠਾ ਤੇ ਭਰਿਆ ਪਿਆ ਨੱਕੋ ਨੱਕ। ਉਹਦੇ ਬਹਿਣ ਜੋਗੀ ਥਾਂ ਤੇ ਪੈਦਾ ਕਰ ਆਪਣੇ ਅੰਦਰ।
ਜਨ ਨਾਨਕ ਬਿਨ ਆਪਾ ਚੀਨੈ, ਆਪੇ ਨੂੰ ਪਛਾਣ, ਆਪੇ ਨੂੰ ਸਮਝ। ਬੰਦਿਆ ਬਾਹਰੋਂ ਦੁੱਖਾਂ ਦੇ ਹੱਲ ਲੱਭਦਾ ਹੈ, ਦੁੱਖ ਤਾਂ ਤੇਰੇ ਅੰਦਰ ਬੈਠਾ ਹੈ, ਤੇਰੇ ਕਰਮ ਤੇਰੇ ਲਈ ਦੁੱਖ ਦਾ ਕਾਰਨ ਨੇ, ਤੇਰੀਆਂ ਆਦਤਾਂ ਹੀ ਤੈਨੂੰ ਦੁਖੀ ਕਰਦੀਆਂ ਨੇ, ਤੇਰਾ ਵਹਿਮ ਤੈਨੂੰ ਦੁਖੀ ਕਰਦਾ ਹੈ, ਤੇਰਾ ਭਰਮ ਤੈਨੂੰ ਦੁਖੀ ਕਰਦਾ ਹੈ, ਤੇਰੀ ਬੇਈਮਾਨੀ ਤੈਨੂੰ ਦੁਖੀ ਕਰਦੀ ਹੈ, ਦੂਜਿਆਂ ਨਾਲ ਈਰਖਾ ਕਰਦਾ ਇਹ ਤੈਨੂੰ ਦੁਖੀ ਕਰਦਾ ਹੈ। ਤੂੰ ਬਾਹਰੋਂ ਸੁਆਹ ਦੀਆਂ ਪੁੜੀਆਂ ਲੱਭਦਾ, ਬਾਹਰੋਂ ਲਾਚੀਆਂ ਤੇ ਜਲ ਕਰਵਾਉਂਦਾ ਫਿਰਦਾ ਵੀ ਮੈਂ ਸੁਖੀ ਹੋ ਜਾਵਾਂ। ਜਿਹੜੀ ਚੀਜ਼ ਨੇ ਦੁੱਖ ਦੇਣਾ ਉਹਨੂੰ ਪਾਲੀ ਜਾਂਦਾ ਰੋਜ਼, ਉਹਦੇ ਨਾਲ ਸਾਂਝ ਪਾਈ ਬੈਠਾ। ਹੁਣ ਸਤਿਗੁਰੂ ਦੇ ਪਿਆਰ ਵਾਲਿਓ ਕਦੇ ਸੋਚ ਕੇ ਵੇਖਣਾ, ਧੰਨ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸ਼ਹੀਦਾਂ ਦੇ ਸਰਤਾਜ ਦਾਤਾ ਜੀ, ਜਿਨ੍ਹਾਂ ਦਾ ਆਪਾਂ ਸ਼ਹਾਦਤ ਦਿਵਸ ਅੱਜ ਮਨਾ ਰਹੇ, ਉਹਨਾਂ ਦੀ ਸ਼ਹੀਦੀ ਨੂੰ ਚੇਤੇ ਕਰ ਰਹੇ ਹਾਂ। ਕੀ ਕਾਰਨ ਹੈ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਉੱਤੇ ਬਹਿਣਾ ਪਿਆ? ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੱਚ ਦੀ ਗਵਾਹੀ ਭਰੀ ਹੈ ਆਪਣੇ ਜੀਵਨ ਦੇ ਅੰਦਰ, ਸੱਚ ਦੀ ਗਵਾਹੀ ਠੋਕ ਵਜਾ ਕੇ ਸੱਚ ਦੀ ਗਵਾਹੀ ਦਿੱਤੀ ਹੈ। ਅੱਜ ਭਾਵੇਂ ਸਾਡੇ ਸੁਭਾਅ ਕੁਝ ਹੋਰ ਜਿਹੇ ਹੋ ਗਏ ਨੇ, ਗੱਲ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਹੋਵੇ, ਬਹੁਤਾ ਸਮਾਂ ਆਪਾਂ ਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਜਦੋਂ ਬੰਦੇ ਦੇ ਸੁਭਾਅ ਨਾਲ ਗੱਲ ਮੇਲ ਨਾ ਖਾਵੇ, ਬੰਦੇ ਨੂੰ ਉਸ ਜਗ੍ਹਾ ਤੋਂ ਮਨ ਉਕਤਾ ਜਾਂਦਾ, ਬੰਦੇ ਦਾ ਮਨ ਰਾਜ਼ੀ ਨਹੀਂ ਹੁੰਦਾ, ਭਾਵੇਂ ਗੱਲ ਗੁਰਬਾਣੀ ਦੀ ਕੋਈ ਕਰਦੇ ਹੋਵੇ, ਪਰ ਇਹ ਸੁਭਾਅ ਬਦਲੇ ਬਿਨਾਂ ਬੰਦਾ ਗੁਰਮੁਖ ਨਹੀਂ ਹੋ ਸਕਦਾ। ਇਹ ਸੁਭਾਅ ਨੂੰ ਬਦਲਣਾ ਪੈਣਾ। ਬਿਮਾਰ ਬੰਦੇ ਨੂੰ ਮਿੱਠਾ ਦੁੱਧ ਕੌੜਾ ਲੱਗਦਾ, ਘਰਦਿਆਂ ਨੂੰ ਕਹਿੰਦੇ ਤੇ ਕੌੜਾ, ਘਰਦੇ ਕਹਿੰਦੇ ਨਹੀਂ ਮਿੱਠਾ, ਸਾਰੇ ਟੱਬਰ ਨੇ ਪੀਤਾ, ਤੈਨੂੰ ਵੀ ਉਹਦੇ ਚੋਂ ਹੀ ਪਾ ਕੇ ਦਿੱਤਾ, ਤੇਰੇ ਲਈ ਕੋਈ ਵੱਖਰਾ ਦੁੱਧ ਨਹੀਂ ਹੈ, ਮਿੱਠਾ ਖੰਡ ਦੁੱਧ ਵੀ ਮਿੱਠਾ ਹੈ ਤੇ ਵਿੱਚ ਖੰਡ ਵੀ ਪਾਈ ਹੈ। ਕਿਹਾ ਚਲੋ ਚਮਚ ਖੰਡ ਦਾ ਹੋਰ ਪਾ ਦਿਓ, ਹੋਰ ਵੀ ਪਾਈ ਖੰਡ, ਫਿਰ ਵੀ ਦੁੱਧ ਕੌੜਾ। ਕਹਿੰਦਾ ਜੀ ਦੁੱਧ ਕੌੜਾ ਮੈਂ ਨਹੀਂ ਪੀਣਾ। ਕਹਿਣ ਲੱਗੇ ਨਹੀਂ ਦੁੱਧ ਮਿੱਠਾ ਹੈ। ਬਹਿਸ ਹੋ ਰਹੀ ਹੈ। ਸਿਆਣਾ ਬਜ਼ੁਰਗ ਘਰ ਵਿੱਚ ਬੈਠਾ ਸੀ, ਉਹਨੇ ਕਿਹਾ ਉਹ ਨਾ ਐਵੇਂ ਇਹਦੇ ਨਾਲ ਖਪੇ ਤਪੇ ਹੋਵੋ, ਦੁੱਧ ਮਿੱਠਾ ਹੀ ਹੈ, ਦੁੱਧ ਮਿੱਠਾ ਹੈ, ਪਰ ਇਹਨੂੰ ਕੌੜਾ ਲੱਗਦਾ। ਪੁੱਛਿਆ ਕਿਉਂ ਕੌੜਾ ਲੱਗਦਾ? ਕਹਿੰਦੇ ਬੁਖਾਰ ਹੈ, ਇਹਨੂੰ ਬਿਮਾਰ ਹੈ। ਜਦੋਂ ਬੁਖਾਰ ਹੋਵੇ ਨਾ ਬੰਦੇ ਨੂੰ, ਬਿਮਾਰ ਹੋਵੇ, ਉਦੋਂ ਰੋਟੀ ਵੀ ਕੌੜੀ ਲੱਗਦੀ ਹੈ, ਮਿੱਠਾ ਦੁੱਧ ਵੀ ਕੌੜਾ ਲੱਗਦਾ। ਦੁੱਧ ਵਿੱਚ ਕੁੜੱਤਣ ਨਹੀਂ, ਇਹਦੇ ਅੰਦਰ ਬਿਮਾਰੀ ਹੈ, ਇਹਨੂੰ ਮਿੱਠਾ ਦੁੱਧ ਤਾਂ ਕੌੜਾ ਲੱਗਦਾ। ਧਿਆਨ ਦਿਓ, ਬੰਦਾ ਬਿਮਾਰ ਹੋਵੇ ਤੇ ਮਿੱਠੀ ਚੀਜ਼ ਵੀ ਕੌੜੀ ਨਜ਼ਰ ਲੱਗ, ਸਵਾਦ ਉਹਦਾ ਆਉਂਦਾ। ਸਾਡੇ ਅੰਦਰ ਹਉਮੈ ਦਾ ਰੋਗ ਹੈ, ਈਰਖਾ ਦਾ ਰੋਗ ਹੈ। ਜਦੋਂ ਗੁਰੂ ਕੋਈ ਐਸਾ ਬਚਨ ਕਰਦਾ ਹੈ ਨਾ ਜਿਹੜਾ ਸਾਡੀ ਈਰਖਾ ਨੂੰ ਕੱਟਦਾ ਹੈ, ਸਾਡੇ ਹਉਮੈ ਨੂੰ ਕੱਟਦਾ ਹੈ, ਸਾਡੇ ਭਰਮ ਨੂੰ ਤੋੜਦਾ ਹੈ, ਕਈ ਵਾਰ ਕੌੜਾ ਜਿਹਾ ਲੱਗਦਾ ਹੈ।